ਅ ਦੇਖੋ ਜੀ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਜਿਹੜੇ ਸਾਡੇ ਭਰਾ ਪੀਆਰਟੀਸੀ ਦੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਸਰਕਾਰ ਬੜਾ ਦੁਰਵਿਹਾਰ ਕਰ ਰਹੀ ਹੈ ਉਹਨਾਂ ਦੀਆਂ ਮੰਗਾਂ ਦੀ ਅਨਦੇਖੀ ਕਰਦਿਆਂ ਹੋਇਆਂ ਈਵਨ ਉਹਨਾਂ ਤੇ लाठी चार्ज, ਕੁੱਟਮਾਰ ਦੇ ਉਪਰਾਲੇ ਸਰਕਾਰ ਦੁਆਰਾ ਕੀਤੇ ਜਾ ਰਹੇ ਮੈਂ ਇਹ ਰੀ ਕਰੜੇ ਸ਼ਬਦਾਂ ਚ ਨਿੰਦਾ ਕਰਦਾ ਇਹ ਗਲਤ ਕੰਮ ਹੈ ਔਰ ਜਿਹੜੀਆਂ ਉਹਨਾਂ ਦੀਆਂ ਮੰਗਾ ਨੇ ਉਹ ਮੁਕੰਮਲ ਤੌਰ ਤੇ ਜਾਇਜ਼ ਨੇ ਕਿ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਬੱਸਾਂ ਆ ਉਹ ਬਿਲਕੁਲ ਨਾ ਪਾਈਆਂ ਜਾਣ ਉਹਨਾਂ ਦੀ رائے ਮੁਤਾਬਕ तमाम ਯੂਨੀਅਨ ਦੇ ਲੋਕ ਨੇ ਔਰ ਇਹਨਾਂ तमाम ਲੋਕਾਂ ਨੂੰ ਪਿਆਰ ਨਾਲ ਨਜਿੱਠਣਾ ਚਾਹੀਦਾ ਨਾ ਕਿ ਡੰਡੇ ਨਾਲ ਤੇ ਜ਼ੋਰ ਅਜਮਾਈਸ਼ੀ ਦੇ ਨਾਲ ਅੱਜ ਮੇਰੇ ਇੱਕ ਸਦਕਾ ਭਰਾ ਨੇ ਕਿਤੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਮੈਂ ਬੇਨਤੀ ਕਰਾਂਗਾ ਕਿਸੇ ਦੇ ਪਿੱਛੇ ਖੁਦਕੁਸ਼ੀ ਕਰਨ ਦੀ ਲੋੜ ਨਹੀਂ ਹੈ ਸਾਨੂੰ ਲੜਾਈ ਲੜਨ ਦੀ ਲੋੜ ਹੈ ਅਸੀਂ ਸਭ ਤੁਹਾਡੇ ਨਾਲ ਹੈ ਔਰ ਤਕੜੇ ਹੋ ਕੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਤਕੜੇ ਹੋ ਕੇ ਲੜਾਈ ਲੜੋਗੇ ਔਰ ਮੈਂ ਤੁਹਾਡੇ ਨਾਲ ਹਮੇਸ਼ਾ ਖੜਾ ਹਾਂ ਕਿਉਂਕਿ ਜੋ ਤੁਸੀਂ ਸਨਮਾਨ ਸਾਨੂੰ ਦਿੱਤਾ ਹੈ ਮੈਂ ਕਿਤੇ ਵੀ ਜਾਂਦਾ ਜੋ ਪਿਆਰ ਦਿੱਤਾ ਹੈ ਕਈ ਵਾਰੀ ਸੋਨ ਨੂੰ ਮਿਲਦਾ ਹਰੇਕ ਬੰਦਾ ਜਿਹੜਾ ਬਸ ਉੱਤਰ ਕੇ ਆਉਂਦਾ ਕਿ ਵਡਿੰਗ ਸਾਹਿਬ ਪ੍ਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ ਤੁਹਾਡੀਆਂ तमाम ਡਿਮਾਂਡ ਪ੍ਰਮਾਤਮਾ ਸੁੱਖ ਰੱਖੇ ਸਮਾ ਆਵੇ ਸਮਾਂਹਤੇ ਉਹਨਾਂ ਤੇ ਗੌਰ ਫਰਮਾ ਕੇ ਉਹਨਾਂ ਤੇ ਜਰੂਰ ਕੰਮ ਕਰਕੇ ਉਹਨਾਂ ਨੂੰ ਪੂਰਾ ਕਰਾਂਗੇ ਸੋ ਪਲੀਜ਼ ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਖਾਸ ਕਰਕੇ ਔਰ ਸਰਕਾਰ ਨੂੰ ਕਿਰਪਾ ਕਰਕੇ ਇਨਾਂ ਸਾਥੀਆਂ ਨਾਲ ਜੋਰ ਜਮਾਈਸ਼ੀ ਨਾ ਕਰੋ ਇਹ ਵਿਚਾਰੇ ਸਵੇਰ ਤੋਂ ਲੈ ਕੇ ਰਾਤ ਤੱਕ ਥੱਕ ਟੁੱਟ ਕੇ ਇਹ ਸੇਵਾ 'ਚ ਰਹਿੰਦੇ ਆ ਵਿਚਾਰੇ ਥੋੜੀਆਂ ਤਨਖਾਹਾਂ ਤੇ ਸਾਡੇ ਕਿਉਂਕਿ ਘਰ ਦਾ ਗਿਦਾਰਾ ਚਲਾ ਕੇ ਸਾਡਾ ਕੰਮ ਕਰਦੇ ਆ ਇਨਾਂ ਨਾਲ ਟੱਕਰ ਤੇ ਜ਼ਾستی ਨਾ ਕਰੋ ਕਾਂਗਰਸ ਪਾਰਟੀ ਤੁਹਾਡੇ ਨਾਲ ਖੜੀ ਹੈ ਆ ਦੇਖੋ ਜੀ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਜਿਹੜੇ ਸਾਡੇ ਭਰਾ ਪੀਆਰਟੀਸੀ ਦੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਸਰਕਾਰ ਬੜਾ ਦੁਰਵਿਵਹਾਰ ਕਰ ਰਹੀ ਹੈ ਉਹਨਾਂ ਦੀਆਂ ਮੰਗਾਂ ਦੀ ਅਨਦੇਖੀ ਕਰਦਿਆਂ ਹੋਇਆਂ ਈਵਨ ਉਹਨਾਂ ਤੇ लाठी चार्ज ਕੁੱਟਮਾਰ ਬਿਓਪਰਾਲੇ ਸਰਕਾਰ ਦੁਆਰਾ ਕੀਤੇ ਜਾ ਰਹੇ ਹਨ ਮੇਰੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਇਹ ਗਲਤ ਕੰਮ ਹੈ। ਔਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਮੁਕੰਮਲ ਤੌਰ ਤੇ ਜਾਇਜ਼ ਨੇ ਕਿ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਬੱਸਾਂ ਆ ਉਹ ਬਿਲਕੁਲ ਨਾ ਪਾਈਆਂ ਜਾਣ ਉਹਨਾਂ ਦੀ ਰਾਏ ਮੁਤਾਬਕ तमाम ਯੂਨੀਅਨ ਦੇ ਲੋਕ ਨੇ ਔਰ ਇਹਨਾਂ तमाम ਲੋਕਾਂ ਨੂੰ ਪਿਆਰ ਨਾਲ ਨਜਿੱਠਣਾ ਚਾਹੀਦਾ ਨਾ ਕਿ ਡੰਡੇ ਨਾਲ ਤੇ ਜ਼ੋਰ ਅਜਮਾਈਸ਼ੀ ਦੇ ਨਾਲ ਅੱਜ ਮੇਰੇ ਇੱਕ ਸਦਕਾ ਭਰਾ ਨੇ ਕਿਤੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਮੈਂ ਬੇਨਤੀ ਕਰਾਂਗਾ ਕਿਸੇ ਦੇ ਪਿੱਛੇ ਖੁਦਕੁਸ਼ੀ ਕਰਨ ਦੀ ਲੋੜ ਨਹੀਂ ਹੈ ਸਾਨੂੰ ਲੜਾਈ ਲੜਨ ਦੀ ਲੋੜ ਹੈ ਅਸੀਂ ਸਭ ਤੁਹਾਡੇ ਨਾਲ ਹੈ ਔਰ ਤਕੜੇ ਹੋ ਕੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਤਕੜੇ ਹੋ ਕੇ ਲੜਾਈ ਲੜੋਗੇ ਔਰ ਮੈਂ ਤੁਹਾਡੇ ਨਾਲ ਹਮੇਸ਼ਾ ਖੜਾ ਹਾਂ ਕਿਉਂਕਿ ਜੋ ਤੁਸੀਂ ਸਨਮਾਨ ਸਾਨੂੰ ਦਿੱਤਾ ਹੈ ਮੈਂ ਕਿਤੇ ਵੀ ਜਾਂਦਾ ਜੋ ਪਿਆਰ ਦਿੱਤਾ ਹੈ ਕਈ ਵਾਰੀ ਸੋਨ ਨੂੰ ਮਿਲਦਾ ਹੈ ਹਰੇਕ ਬੰਦਾ ਜਿਹੜਾ ਬਸੋਂ ਉੱਤਰ ਕੇ ਆਉਂਦਾ ਕਿ ਵਡਿੰਗ ਸਾਹਿਬ ਪ੍ਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ ਤੁਹਾਡੀਆਂ तमाम ਡਿਮਾਂਡ ਪ੍ਰਮਾਤਮਾ ਸੁਖ ਰੱਖੇ ਸਮਾ ਆਵੇ ਸਮਾਂਉਂ ਤੇ ਉਹਨਾਂ ਤੇ ਗੌਰ ਫਰਮਾ ਕੇ ਉਹਨਾਂ ਤੇ ਜਰੂਰ ਕੰਮ ਕਰਕੇ ਉਹਨਾਂ ਨੂੰ ਪੂਰਾ ਕਰਾਂਗੇ ਸੋ ਪਲੀਜ਼ ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਖਾਸ ਕਰਕੇ ਔਰ ਸਰਕਾਰ ਨੂੰ ਕਿਰਪਾ ਕਰਕੇ ਇਨਾਂ ਸਾਥੀਆਂ ਨਾਲ ਜੋਰ ਜਮਾਈਸ਼ੀ ਨਾ ਕਰੋ ਇਹ ਵਿਚਾਰੇ ਸਵੇਰ ਤੋਂ ਲੈ ਕੇ ਰਾਤ ਤੱਕ ਥੱਕ ਟੁੱਟ ਕੇ ਇਹ ਸੇਵਾ 'ਚ ਰਹਿੰਦੇ ਆ ਵਿਚਾਰੇ ਥੋੜੀਆਂ ਤਨਖਾਹਾਂ ਤੇ ਸਾਡੇ ਕਿਉਂਕਿ ਘਰ ਦਾ ਗਿਦਾਰਾ ਚਲਾ ਕੇ ਸਾਡਾ ਕੰਮ ਕਰਦੇ ਆ ਇਹਨਾਂ ਨਾਲ ਤੱਕਾ ਤੇ ਜ਼ਿਆਦਾ ਨਾ ਕਰੋ ਕਾਂਗਰਸ ਪਾਰਟੀ ਤੁਹਾਡੇ ਨਾਲ ਖੜੀ